ਬਹੁਤ ਹੀ ਭਾਗਾਂ ਵਾਲਾ ਦਿਨ, ਸੋਮਵਾਰ ਦਸ ਨਵੰਬਰ ਦੋ ਹਜ਼ਾਰ ਪੱਚੀ, ਸਵੇਰ ਦੇ ਬਾਬਾ ਸੁਖਾਨੰਦ ਜੀ, ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਬਹੁਤ ਕੁਝ ਮਿਲਦਾ ਇਸ ਦਰਬਾਰ ਤੋਂ, ਪਰ ਇਨਸਾਨ ਨੂੰ ਮੰਗਣਾ ਆਉਣਾ ਚਾਹੀਦਾ। ਬਾਬਾ ਜੀ ਹਰ ਭਗਤ ਤੇ ਮਿਹਰਾਂ ਕਰਦੇ ਨੇ। ਇੱਕ ਵਾਰ ਤੁਸੀਂ ਇਸ ਦਰਬਾਰ ਤੇ ਆ ਕੇ ਸੱਚੇ ਮਨ ਨਾਲ ਨਤਮਸਤਕ ਹੋ ਕੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰੋ, ਬਾਬਾ ਜੀ ਤੁਹਾਡੇ ਭੰਡਾਰੇ ਭਰਪੂਰ ਕਰ ਦੇਣਗੇ। ਜੋ ਵੀ ਇਸ ਦਰਬਾਰ ਤੇ ਆਉਂਦਾ, ਉਹਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਜੈ ਬਾਬਾ ਮੱਠ ਜੀ।